ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. ਪਿੰਡ ਸਿੰਘਪੁਰ ਵਿੱਚ ਵਿਖੇ ਇੱਕ ਲੋੜਵੰਦ ਪਰਿਵਾਰ ਸੀ, ਇੱਕ ਜੋੜਾ ਜਿਹੜਾ ਜਿਨ੍ਹਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦੇ ਰਿਹਾ, ਉਹਨਾਂ ਦੀ ਇੱਕ ਸਟੋਰੀ ਅਸੀਂ ਆਪਣੇ ਪ੍ਰਕਾਸ਼ਿਤ ਕੀਤੀ ਸੀ ਚੈਨਲ 'ਤੇ, ਅਤੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਾਹਮਣੇ ਲਿਆਂਦਾ ਸੀ ਕਿ ਜਿਹੜੀ ਉਹਨਾਂ ਦੀ ਇੱਕ ਗਲੀ ਹੈ ਜਿੱਥੇ ਪਾਣੀ ਵੀ ਖੜ੍ਹਾ ਅਤੇ ਗਲੀ ਜਿਹੜੀ ਬਣਾਈ ਨਹੀਂ ਗਈ। ਅਤੇ ਇਸ ਬਾਰੇ ਜਾਣਕਾਰੀ ਹਾਸਲ ਕਰਨ ਲਈ ਅੱਜ ਪੰਚਾਇਤ ਦੇ ਸਰਪੰਚ ਸਾਹਿਬ ਜੋ ਨੇ ਪਿੰਡ ਦੇ ਸਿੰਘਪੁਰ ਦੇ, ਉਹਨਾਂ ਲਈ ਸਾਨੂੰ ਕਾਲ ਆਈ ਹੈ ਅਤੇ ਉਹਨਾਂ ਦਾ ਅਸੀਂ ਇਸ ਬਾਰੇ ਪੱਖ ਜਾਣਨਾ ਚਾਹੁੰਦੇ ਹਾਂ ਅਤੇ ਕੀ ਉਹ ਕਹਿਣਾ ਚਾਹੁੰਦੇ ਨੇ ਇਸ ਮੁੱਦੇ 'ਤੇ। ਸਰਪੰਚ ਸਾਹਿਬ, ਇੱਥੇ ਇੱਕ ਰਹਿੰਦੇ ਨੇ ਅੰਨਿਆਂ ਦਾ ਜੋੜਾ ਇੱਕ, ਅਤੇ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ ਅੱਖਾਂ ਤੋਂ, ਉਹਨਾਂ ਦੀ ਜਿਹੜੀ ਗਲੀ ਹੈ ਉਹ ਵੀ ਬਣੀ ਨਹੀਂ ਹੋਈ, ਅਤੇ ਕੀ ਕਹਿਣਾ ਚਾਹੋਗੇ ਇਸ ਦੇ ਮਾਮਲੇ 'ਚ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਰਪੰਚ ਸਤਨਾਮ ਸਿੰਘ, ਪਿੰਡ ਸਿੰਘਪੁਰ, ਡਿਸਟ੍ਰਿਕਟ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ। ਔਰ ਜਿਹੜਾ ਤੁਸੀਂ ਇਹ ਬਜ਼ੁਰਗ ਜੋੜੇ ਦਾ ਪੁੱਛਿਆ, ਇਹਨਾਂ ਦਾ ਪਿੰਡ ਨੇ ਵੀ ਹੈਲਪ ਕੀਤੀ ਆ ਔਰ ਮੈਂ ਵੀ ਲੈ ਕੇ ਗਿਆ। ਇਹ ਦੋਨਾਂ ਹੀ ਅੱਖਾਂ ਤੋਂ ਅੰਨੇ ਆ। ਮੈਂ ਇਹਨਾਂ ਨੂੰ ਪਹਿਲਾਂ ਤਾਂ ਚੱਬੇਵਾਲ ਲੈ ਕੇ ਗਿਆ, ਉਹ ਸਾਡੇ ਮਾਤਾ ਖੜੇ ਆ, ਇਹ ਨਾਲ ਸੀਗਾ, ਇਹ ਅਗਵਾਹ ਆ ਜੀ, ਇਹਨਾਂ ਨੂੰ ਨਾਲ ਲੈ ਕੇ ਗਿਆ ਚੱਬੇਵਾਲ ਡਾਕਟਰ ਸਾਹਿਬ ਦੇ। ਉਹ ਹਾਂਜੀ, ਉਸ ਤੋਂ ਬਾਅਦ ਸਾਰੇ ਸਾਡੇ ਅਵਤਾਰ ਤਾਰਾ ਸਿੰਘ ਜੀ ਹੈਗੇ ਆ, ਉਹਨਾਂ ਨੂੰ ਨਾਲ ਲੈ ਕੇ ਮੈਂ ਇਹਨਾਂ ਦੋਹਾਂ ਨੂੰ ਆਪਣੀ ਗੱਡੀ ਦੇ ਵਿੱਚ ਗੜ੍ਹਸ਼ੰਕਰ ਲੈ ਕੇ ਗਿਆ। ਗੜ੍ਹਸ਼ੰਕਰ ਡਾਕਟਰ ਸਾਹਿਬ ਤੋਂ ਚੈੱਕਅਪ ਕਰਾਇਆ ਇਹਨਾਂ ਦਾ ਜੀ। ਡਾਕਟਰ ਸਾਹਿਬ ਨੇ ਕਿਹਾ ਵੀ ਇਹਨਾਂ ਦੀ ਪਿੱਛੋਂ ਨਿਗਾਹ ਹੈ ਨਹੀਂ ਗੀ ਜੀ, ਇਹਦੇ ਵਿੱਚ ਇਹਨਾਂ ਦੀ ਨਿਗਾਹ ਨਹੀਂ ਬਣ ਸਕਦੀ। ਦੂਸਰਾ ਨੰਬਰ ਜਿਹੜੀ ਇਹ ਗਲੀ ਦਾ ਮਸਲਾ ਹੈਗਾ, ਇਹ ਕੈਮਰਾਮੈਨ ਨੂੰ ਮੈਂ ਬੇਨਤੀ ਕਰੂੰਗਾ ਪਿੱਛੇ ਕੈਮਰਾ ਮਾਰੋ ਵੀ ਇਹ ਤੋਂ ਪਿੱਛੇ ਦੋ ਘਰ ਵਾ, ਜੋ ਪਿਛਲੇ ਪਾਸੇ ਘਰ ਵਾ ਉਹ ਭਾਈ ਸਾਹਿਬ ਸਾਡੇ ਰਿਟਾਇਰ ਫੌਜੀ, ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਆਪਣੀ ਗਲੀ 'ਚ ਮਿੱਟੀ ਪਵਾ ਲਓ, ਮੈਂ ਇੱਥੇ ਇੰਟਰਲੋਕ ਲਾ ਦਿੰਦਾ ਜੀ। ਜੇ ਉਹ ਮਿੱਟੀ ਪਵਾਉਂਦੇ ਤਾਂ ਇਹ ਇੰਟਰਲੋਕ ਮੈਂ ਲਾ ਦੇਣਾ ਸੀਗਾ। ਸਾਨੂੰ ਕੋਈ ਕਿਸੇ ਵੀ ਕਿਸੇ ਦੇ ਨਾਲ ਕੋਈ ਰੰਜਿਸ਼ ਜਾਂ ਕੋਈ ਜਿੱਦਾਂ ਨਹੀਂ ਹੈ। ਪਿੰਡ ਦਾ ਵਿਕਾਸ ਅਸੀਂ ਰਲ ਮਿਲ ਕੇ ਕੀਤਾ, ਸਾਰਿਆਂ ਨੇ ਵਧੀਆ ਕੀਤਾ। ਔਰ ਮੈਂ ਜਿੱਥੇ ਮੈਂ ਇਹ ਬਜ਼ੁਰਗ ਜੋੜੇ ਨੂੰ ਅਸੀਂ ਸਾਰਿਆਂ ਨੇ ਸਹਿਯੋਗ ਵੀ ਕੀਤਾ, ਉੱਥੇ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਅਸੀਂ ਕਰਦੇ ਹਾਂ ਡਾਕਟਰ ਰਾਜਕੁਮਾਰ ਜੀ ਪਾਰਲੀਮੈਂਟ, ਉਹਨਾਂ ਦਾ ਵੀ, ਜਿਨ੍ਹਾਂ ਨੇ ਸਾਨੂੰ ਬੇਹੱਦ ਪੈਸੇ ਦਿੱਤੇ ਆ ਔਰ ਸਾਰੇ ਵਿਕਾਸ ਦੇ ਕੰਮ ਕੀਤੇ ਆ। ਔਰ ਜਿਹੜੇ ਜਿਹੜੇ ਕੰਮ ਹੋਏ ਆ, ਸਮਾਂ ਘਾਟ ਹੋਣ ਕਰਕੇ ਅਸੀਂ ਨਹੀਂ ਦਿਖਾ ਸਕਦੇ ਸਾਰੇ ਇਕੱਲੇ ਇਕੱਲੇ ਕੰਮ ਜਿਹੜੇ ਹੋਏ ਆ। ਮੇਰੇ ਨਗਰ ਦੇ ਸਾਰੇ ਪਤਵੰਤੇ ਸੱਜਣ ਖੜੇ ਆ, ਇਹਨਾਂ ਤੋਂ ਤੁਸੀਂ ਪੁੱਛ ਸਕਦੇ ਆ ਜੀ।
ਸਰਪੰਚ ਸਾਹਿਬ, ਦੋਸ਼ ਵੀ ਲੱਗੇ ਨੇ ਕਿ ਜਿਹੜਾ ਇਹਨਾਂ ਦਾ ਗਰੀਬ ਅੰਨਿਆਂ ਦਾ ਪਰਿਵਾਰ ਹੈ ਅਤੇ ਇਹਨਾਂ ਦਾ ਇੱਕ ਲੈਟਰਿਨ ਬਾਥਰੂਮ ਵਾਸਤੇ ਵੀ ਇਹਨਾਂ ਨੂੰ ਬਾਹਰ ਜਾਣਾ ਪੈਂਦਾ, ਇਹਨਾਂ ਦਾ ਬਾਥਰੂਮ ਵੀ ਨਾ ਲੈਟਰਿਨ ਟੋਇਲਟ ਅੰਦਰ, ਅਤੇ ਇਹਦੇ ਬਾਰੇ ਕੀ ਤੁਸੀਂ ਵਿਚਾਰ ਦਿਓਗੇ ਜੀ?
ਇਹਦੇ ਬਾਰੇ ਵਿਚਾਰ ਇੱਦਾਂ ਜੀ, ਸਾਡੇ ਦੇਖੋ ਇਹ ਇਹਨਾਂ ਦੇ ਪਾਸ ਰਹਿੰਦੇ ਆ ਸਾਡੇ ਮਾਤਾ ਜੀ, ਇਹਨਾਂ ਨੂੰ ਪੁੱਛੋ। ਦੋ ਵਾਰੀ NRI ਵੀਰਾਂ ਨੇ ਵੀ ਇਹਨਾਂ ਦੀ ਹੈਲਪ ਕੀਤੀ ਆ, ਦੋ ਵਾਰੀ ਪੈਸੇ ਦਿੱਤੇ ਆ, ਲੈਟਰਿੰਗ ਬਾਥਰੂਮ ਵੀ ਬਣਾਏ ਆ। ਇਹ ਸਾਡੇ ਭਾਈ ਸਾਹਿਬ ਖੜੇ ਆ, ਇਹਨਾਂ ਨੂੰ ਪਤਾ, ਇਹਨਾਂ ਦੇ ਹੱਥੀਂ ਵੀ ਪੈਸੇ NRI ਬੰਦਿਆਂ ਨੇ ਦਿੱਤੇ ਆ। ਜੇ ਪੈਸੇ ਦਿੱਤੇ ਆ ਤਾਂ ਇਹਨਾਂ ਨੇ ਕਾਹਤੇ ਨਹੀਂ ਬਣਵਾਏ?
ਇੱਦਾਂ ਬਲੇਮ ਭਾਜੀ ਮੈਂ ਬੇਨਤੀ ਕਰਦਾ।
ਇੱਕ ਐਨਆਰਆਈ ਜਸਪਾਲ ਸਿੰਘ ਹੈ ਜੀ, ਉਹਨੇ ਇੱਕ ਵਾਰੀ ਇਹਨਾਂ ਨੂੰ ਭੇਜਿਆ 15-16 ਹਜ਼ਾਰ ਰੁਪਏ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਕਾਲਾ ਹੀ ਲਿਖ ਲਓ ਜੀ, ਸਿੰਘਪੁਰ ਤੋਂ ਜੀ।
ਕਿਹੜੇ ਪਿੰਡ ਤੋਂ ਜੀ? ਸਿੰਘਪੁਰ ਤੋਂ। ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਤੇ ਇਹ ਦੋ ਇਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਜੀ, ਉਹ ਹੀ ਨਹੀਂ ਪਤਾ ਨਹੀਂ ਕੀ ਕੀਤਾ ਜੀ ਉਹਨਾਂ ਪੈਸਿਆਂ ਦਾ। ਆਹ ਬਾਥਰੂਮ ਇਹਨੇ ਬਣਾ ਕੇ ਦਿੱਤੇ, ਬਾੜੇ ਵਾਲਾ ਅਮਰੀਕ ਸਿੰਘ ਆ, ਤੇ ਜਸਪਾਲ ਸਿੰਘ ਨੇ ਪੈਸੇ ਭੇਜੇ ਕੈਨੇਡਾ ਤੋਂ, ਠੀਕ ਹੈ ਜੀ, ਟੋਇਲਟ ਬਾਥਰੂਮ ਲਈ ਇਹਨਾਂ ਲਈ ਤੇ ਇੱਥੇ ਬਣਾ ਕੇ ਦਿੱਤੇ। ਉਹ ਤੋਂ ਬਾਅਦ ਗਿੱਲ ਫੈਮਿਲੀ ਆ, ਉਹਨੇ ਵੀ ਇਹਨੂੰ ਦੋ ਵਾਰੀ ਪੈਸੇ ਦਿੱਤੇ ਤੇ ਆ ਲੈ ਤੂੰ ਆਪਣਾ ਜੋ ਕਰਨਾ ਕਰ ਲਾ। ਹਾਂਜੀ, ਇਹ ਤੋਂ ਬਾਅਦ ਹੁਣ ਫਿਰ ਕੀ ਕਰ ਸਕਦਾ? ਇਹਨਾਂ ਦੀ ਜਿਹੜੀ ਇਹਦੀ ਵਾਈਫ ਹੈ, ਪਿਛਲੇ ਸਾਬਕਾ ਸਰਪੰਚ ਨਹੀਂ ਸੀ ਪਰਮਜੀਤ ਕੌਰ, ਹਾਂਜੀ, ਉਹਦੇ ਵੇਲੇ ਮੈਂ ਇਹਦੀ ਵਾਈਫ ਨੂੰ ਲੈ ਕੇ ਜਲੰਧਰ ਰੂਬੀ ਹਸਪਤਾਲ 'ਚ ਗਿਆ।
ਹਾਂਜੀ,
ਹਾਂਜੀ, ਉੱਥੇ ਮੈਂ ਚੈੱਕ ਡਾਕਟਰ ਫਰੂਕੀ, ਰੂਬੀ ਹਸਪਤਾਲ 'ਚ ਡਾਕਟਰ ਫਰੂਕੀ, ਉਹਦੇ ਕੋਲ ਮੈਨੂੰ ਚੈੱਕ ਕਰਾ ਕੇ ਲਿਆ। ਉਹ ਕਹਿੰਦਾ ਇਹਦੀਆਂ ਅੱਖਾਂ 'ਚ ਨਿਗਾਹ ਹੈ ਨਹੀਂ ਪਿੱਛੇ। ਹਾਂਜੀ, ਇਹ ਲੇਡੀਜ਼ ਦੇ, ਇਹ ਤਾਂ ਬਾਅਦ 'ਚ ਹੀ ਵਿਚਾਰਾ ਗਿਆ ਅੱਖਾਂ ਤੋਂ, ਠੀਕ ਹੈ ਜੀ। ਉਹ ਲੇਡੀਜ਼ ਜਿਹੜੀ ਸੀ ਉਹਦੀਆਂ ਅੱਖਾਂ 'ਚ ਨਿਗਾਹ ਹੈ ਨਹੀਂ ਸੀ। ਮੈਂ ਆਪ ਜੀ ਗੱਡੀ ਦੇ ਵਿੱਚ ਬਿਠਾ ਕੇ ਲਿਆ, ਬਿਠਾ ਕੇ ਚੈੱਕ ਕਰਾ ਕੇ ਲਿਆ। ਫਰੂਕੀ ਹਸਪਤਾਲ ਆ ਜਲੰਧਰ, ਉਹਦੇ ਨਕੋਦਰ ਰੋਡ ਤੇ। ਬੁੜੀ ਨੂੰ ਪੁੱਛ ਸਕਦੇ ਵੀ ਤੈਨੂੰ ਲੈ ਕੇ ਗਿਆ ਇਹ ਕਾਲਾ, ਲੈ ਕੇ ਗਿਆ ਨਹੀਂ ਗਿਆ? ਪੈਸੇ ਇਹਨੂੰ ਤੇ ਇਹਨਾਂ ਨੂੰ ਆਏ ਕਿ ਨਹੀਂ ਆਏ?
ਠੀਕ ਹੈ।
ਅਮਰੀਕ ਸਿੰਘ ਨੇ ਆਏ ਇਹਨਾਂ ਦੇ ਬਾਥਰੂਮ ਬਣਾ ਕੇ ਦਿੱਤੇ, ਹਾਂਜੀ, ਟੋਇਲਟ ਬਣਾ ਕੇ ਦਿੱਤੀ ਆ। ਹਾਂਜੀ, ਫੇਰ ਹੁਣ ਪੈਸੇ ਉਹ ਗਿੱਲ ਫੈਮਿਲੀ ਵਾਲੇ ਪੈਸੇ ਦੇ ਦੋ ਵਾਰੀ ਚਰਨ ਜੀ ਨੂੰ ਦੇ ਕੇ ਗਏ ਆ। ਤੈਨੂੰ ਪੁੱਛ ਲਓ ਚਰਨ ਜੀ ਨੂੰ ਸੱਦ ਕੇ ਵੀ ਦਿੱਤੇ ਤੈਨੂੰ ਕਿ ਨਹੀਂ ਦਿੱਤੇ? ਹਾਂਜੀ, ਤੈਨੂੰ ਇਹ ਪੁੱਛ ਲਓ ਵੀ ਤੈਨੂੰ ਪੈਸੇ ਦਿੱਤੇ ਕਿ ਨਹੀਂ ਦਿੱਤੇ। ਉਹ ਤੇ ਇਹ ਦੱਸੂਗਾ ਵੀ ਦਿੱਤੇ ਕਿ ਨਹੀਂ ਦਿੱਤੇ।
ਹਾਂਜੀ ਸਰਪੰਚ ਸਾਹਿਬ, ਜੇ ਗੱਲ ਕਰੀਏ ਤੇ
ਜੀ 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 ਜੀ
ਹਾਂ, ਪੈਨਸ਼ਨ ਦਾਣੇ ਦਾ ਆਧਾਰ ਕਾਰਡ ਹੀ ਹੈ।
ਦੋਸ਼ ਲੱਗ ਰਹੇ ਨੇ ਕਿ ਪੈਨਸ਼ਨ ਵੀ ਹੈ ਨਹੀਂ ਤਾਂ ਦਾਣੇ ਵੀ ਨਹੀਂ ਮਿਲਦੇ, ਕਿੱਥੋਂ ਤੱਕ ਇਹਦੀ ਸੱਚਾਈ ਹੈ ਜੀ?
ਜੀ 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 ਜੀ। ਇਹਨਾਂ ਦੇ ਜੀ ਅਸੀਂ ਸਾਡੇ ਭਾਈ ਸਾਹਿਬ ਆਓ ਜੀ ਇੱਧਰ ਆਓ। ਇਹਨਾਂ ਸਤਨਾਮ ਸਿੰਘ ਜੀ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਫਾਰਮ ਅਸੀਂ ਭਰਾਏ ਇਹਨਾਂ ਦੇ, ਇਹਨਾਂ ਨੇ ਮੇਰੇ ਕੋਲ, ਮੈਂ ਕਿਹਾ ਵੀ ਤੁਸੀਂ ਆਪਣੀ ਦੁਕਾਨ ਤੇ ਰੱਖੋ, ਮੈਂ ਇੱਥੇ ਆ ਕੇ ਸਟੈਂਪਾਂ ਲਾ ਦਿੰਦਾ, ਮੋਹਰ ਲਾ ਕੇ ਸਾਈਨ ਕਰਕੇ ਜਾਂਦਾ। ਵੀ ਇਹਨਾਂ ਨੂੰ ਪੁੱਛੋ ਫਿੰਗਰ ਨਹੀਂ ਆਉਂਦੇ, ਫਿੰਗਰ ਨਾ ਆਉਣ ਕਰਕੇ ਇਹਨਾਂ ਦੀ ਜਿਹੜੀ ਪਹਿਲਾਂ ਸਮੱਸਿਆ ਆਈ ਆ ਦਾਣਿਆਂ ਦੀ ਵੀ, ਮੈਂ ਸਾਡਾ ਜੋ ਡਿਪੂ ਹੋਲਡਰ ਹੈਗਾ ਉਹਦੇ ਨਾਲ ਤੁਸੀਂ ਗੱਲ ਕਰ ਸਕਦੇ ਆ ਵੀ ਉਹਨੂੰ ਵੀ ਕਿੰਨੀ ਵਾਰੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ। ਇਹਨਾਂ ਦੂਸਰਾ ਨੰਬਰ ਇਹਨਾਂ ਨੇ ਕਿਹਾ ਜੀ ਬੈਂਕ ਵਾਲੇ ਅਥਾਰਟੀ ਮੰਗਦੇ ਸੀ ਵੀ ਤੁਸੀਂ ਕੋਈ ਬੰਦਾ ਲਿਆਓ, ਆਪਾਂ ਜਿਹੜੀ ਉਹਦੀ ਇਨਕੁਆਇਰੀ ਪਾਉਣੀ ਆ। ਮੈਂ ਇਹਨਾਂ ਨੂੰ ਕਿਹਾ ਤੁਸੀਂ ਮੇਰੇ ਨਾਲ ਗੱਲ ਕਰਦੇ, ਮੈਂ ਇਹਨਾਂ ਦੇ ਨਾਲ ਜਾਂਦਾ, ਮੈਂ ਉੱਥੇ ਇਹਨਾਂ ਦਾ ਜਾਮਨ ਬਣਦਾ, ਮੈਂ ਇਹਨਾਂ ਦਾ ਅਕਾਊਂਟ ਖੁਲ੍ਹਾਉਂਦਾ। ਦੇਖੋ ਜੀ, ਪਿੰਡ ਦੇ ਵਿਕਾਸ ਹੁੰਦੇ ਆ ਪਿੰਡ ਦਿਆਂ ਨੂੰ ਨਾਲ ਲੈ ਕੇ, ਪਿੰਡ ਦਿਆਂ ਰਲ ਕੇ। ਜਦ ਅਸੀਂ ਪਿੰਡ ਦੇ ਆਪੋਜੀਟ ਖੜ੍ਹ ਜਾਂਦੇ ਆ ਨਾ, ਫਿਰ ਵਿਕਾਸ ਨਹੀਂ ਹੁੰਦੇ। ਜਿੰਨੇ ਵਿਕਾਸ ਹੋਏ ਆ ਪਿੰਡ 'ਚ ਵਧੀਆ ਹੋਏ ਆ। ਸਾਡੀ ਸਰਕਾਰ ਨੇ ਪਹਿਲਾਂ ਵੀ ਬਹੁਤ ਵਧੀਆ ਦਿੱਤਾ, ਸਾਡੇ ਡਾਕਟਰ ਰਾਜ ਕੁਮਾਰ ਜੀ ਅੱਜ ਵੀ ਸਾਡੀ ਬਾਂਹ ਫੜ ਕੇ ਸਾਨੂੰ ਨਾਲ ਲੈ ਕੇ ਤੁਰਦੇ ਆ ਔਰ ਅਸੀਂ ਧੰਨਵਾਦ ਹਾਂ ਜੀ ਉਹਨਾਂ ਦੇ।
ਆਉਣ ਵਾਲੇ ਸਮੇਂ ਦੇ ਵਿੱਚ ਕਿੱਥੋਂ ਤੱਕ ਇਹਨਾਂ ਦੀ ਹੈਲਪ ਕੀਤੀ ਜਾਏਗੀ ਪੰਚਾਇਤ ਵੱਲੋਂ?
ਦੇਖੋ ਜੀ, ਪੰਚਾਇਤਾਂ ਭੰਗ ਹੋ ਚੁੱਕੀਆਂ ਆ, ਇਨਸਾਨੀਅਤ ਦੇ ਨਾਤੇ ਇਹਨਾਂ ਦੇ ਨਾਲ ਜਿੰਨਾ ਚਿਰ ਸਵਾਸ ਆ ਇਹਨਾਂ ਨਾਲ ਖੜ੍ਹੇ ਰਹਾਂਗੇ।
ਜੋ ਚਾਹੀਏ ਅਸੀਂ ਦੇਣ ਨੂੰ ਤਿਆਰ ਹਾਂ ਇਹਨਾਂ ਨੂੰ।
ਜੋ ਸਾਡੇ ਹੱਥੋਂ ਅਸੀਂ ਇਹਨਾਂ ਦਾ ਕਰਨਾ
ਹਾਂਜੀ, ਕੀ ਕਹਿਣਾ ਚਾਹੋਗੇ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ 10 ਸਾਲ ਦੇ ਦੌਰਾਨ ਤੇ ਉਸ ਤੋਂ ਬਾਅਦ 10 ਸਾਲ ਮੈਂ ਇਸ ਪਿੰਡ ਦਾ ਪੈਂਚ ਵੀ ਰਿਹਾ। ਲਗਾਤਾਰ 20 ਸਾਲ ਮੈਂ ਇਸ ਪਿੰਡ ਦੀ ਸੇਵਾ ਕੀਤੀ ਹੈ। ਕੋਈ ਵੀ ਪਿੰਡ ਦਾ ਮੈਨੂੰ ਆਦਮੀ ਕਹਿ ਦੇਵੇ, ਜਿਸ ਨੇ ਮੈਨੂੰ ਵੋਟ ਪਾਈ ਹੈ ਉਹ ਵੀ ਕਹਿ ਦੇਵੇ, ਜਿਸ ਨੂੰ ਮੈਂ ਨਹੀਂ ਵੋਟ ਪਾਈ ਉਹ ਵੀ ਕਹਿ ਦੇਵੇ ਕਿ ਸਰਪੰਚ ਗੁਰਦੇਵ ਸਿੰਘ ਨੇ ਸਾਡੇ ਨਾਲ ਕਦੀ ਨਹੀਂ ਤੁਰਿਆ, ਸਾਡਾ ਕੰਮ ਨਹੀਂ ਕਰਾਇਆ। ਅੱਜ ਤੱਕ ਜਿੰਨੀਆਂ ਵੀ ਪੈਨਸ਼ਨਾਂ ਪਿੰਡ ਵਿੱਚ ਬੁਢਾਪੇ ਦੀਆਂ ਲੱਗੀਆਂ, ਉਹ ਮੇਰੇ ਹੱਥਾਂ ਦੀਆਂ ਲੱਗੀਆਂ ਆ। ਨਹੀਂ ਤਾਂ ਅੱਜ ਵੀ ਉਹ ਫਾਰਮ ਜਿਹੜੇ ਭਰੇ ਆ, ਅੱਜ ਵੀ ਕਢਾ ਕੇ ਦੇਖ ਲਓ, ਉਸ ਉੱਤੇ ਮੇਰੇ ਸਾਈਨ ਹੈ ਜਾਂ ਨਹੀਂ ਹੈ। ਆਹ ਸਾਡੇ ਬੀਬੀ ਜੀ ਖੜੀ ਹੈ। ਮੇਰੇ ਬਾਰੇ 'ਚ ਦੂਸਰਾ ਜੋ ਮੌਜੂਦਾ ਸਰਪੰਚ ਹੈ, ਇਹ ਲਗਾਤਾਰ 5 ਸਾਲ ਤੋਂ ਹੈ, ਪਿੰਡ ਦਾ ਲਗਾਤਾਰ ਵਿਕਾਸ ਕਰਾ ਰਿਹਾ, ਪਿੰਡ ਦੇ ਹਰੇਕ ਆਦਮੀ ਨੂੰ ਲੈ ਕੇ ਨਾਲ ਤੁਰਦਾ, ਸਲਾਹ ਲੈ ਕੇ ਤੁਰਦਾ, ਸਲਾਹ ਲੈ ਕੇ ਕੰਮ ਕਰਦਾ। ਕੋਈ ਵੀ ਪਿੰਡ ਦੇ ਵਿੱਚ ਐਸਾ ਵਿਚਕਾਰਾ ਨਹੀਂ ਹੈ ਕਿ ਜਿਸ ਨੇ ਇਸ ਦਾ ਕੰਮ ਨਹੀਂ ਕੀਤਾ ਹੈ। ਸਾਡੇ ਪਿੰਡ ਦੇ ਵਿੱਚ ਪੰਚਾਇਤ ਹੈ, ਬਹੁਤ ਵਧੀਆ ਕੰਮ ਕਰਦੀ ਹੈ, ਬਹੁਤ ਚੰਗੇ ਢੰਗ ਨਾਲ ਕੰਮ ਕਰਦੀ ਹੈ ਔਰ ਪਿੰਡ ਦਾ ਵਿਕਾਸ ਵੀ ਬਹੁਤ ਕੀਤਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਡਾਕਟਰ ਰਾਜਕੁਮਾਰ ਸਾਹਿਬ ਨੂੰ ਵੀ, ਜਿਸ ਨੇ ਲਗਾਤਾਰ 5 ਸਾਲ ਪਿੱਛੇ ਤੇ ਹੁਣ ਉਹ MP ਬਣ ਚੁੱਕਾ ਹੈ, ਉਸਨੇ ਸਾਡੇ ਪਿੰਡ ਦੀ ਬਹੁਤ ਮਦਦ ਕੀਤੀ ਹੈ। ਇਤਨੀ ਮਦਦ ਕੋਈ ਸਾਡੇ ਪਿੰਡ ਦੀ ਨਹੀਂ ਕਰ ਸਕਦਾ ਜਿੰਨਾ ਉਸਨੇ ਸਾਡੇ ਪਿੰਡ ਨੂੰ ਗ੍ਰਾਂਟ ਦਿੱਤੀ ਹੈ।
ਹਾਂਜੀ, ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ?
ਨਹੀਂ ਜੀ।
ਇਹ ਤੁਹਾਨੂੰ ਗ੍ਰਾਂਟ ਮਿਲੀ ਸੀ, ਕੋਈ ਪੈਸੇ ਕਿਸੇ ਨੇ ਦਿੱਤੇ ਸੀ ਬਾਥਰੂਮ ਲੈਟਰਨ ਬਣਾਉਣ ਵਾਸਤੇ?
ਨਹੀਂ, ਬਾਥਰੂਮ ਲੈਟਰਿੰਗ ਸਾਨੂੰ ਨਹੀਂ ਦਿੱਤੇ ਕਿਸੇ ਨੇ ਵੀ। ਆਹ ਜਿਹੜਾ ਬਾੜੇ ਵਾਲਾ ਅਮਰੀਕ ਭਾਜੀ ਹੈ ਨਾ, ਉਹਨੇ ਬਣਵਾਈ ਸੀ ਇੱਥੇ ਲੈਟਰਿੰਗ, ਔਰ ਨਾ ਹੀ ਉਹਨੂੰ ਕੰਧਾਂ ਬਣਾਈਆਂ, ਕੁਛ ਨਹੀਂ ਹੋਰ ਕੁਛ, ਬਸ ਸਿਰਫ ਇੱਕ ਸੀਟ ਰੱਖ ਕੇ ਰਖਾ ਕੇ ਤਾਂ ਉਹ ਵੀ ਚਲੇ ਗਏ। ਹਾਂ।
ਸੀਟ ਰਖਾਈ ਅੰਦਰ, ਲੈਟਰਨ ਹੈਗੀ ਅੰਦਰ?
ਹਾਂਜੀ ਹੈਗੀ ਹੈ, ਮੈਂ ਮਾੜੀ ਮੋਟੀ ਹੈ।
ਉਹ ਜਿੰਨਾ ਸਹਿ ਹੁੰਨੀ ਬਣਨੀ ਆ।
ਨਹੀਂ ਮਤਲਬ ਨਾ ਉਹਨੂੰ ਰਾਹ ਨਿਕਲਣੇ ਪਾਸੇ ਨਹੀਂ, ਕਿਸੇ ਪਾਸੇ ਨੂੰ ਨਾ ਕੁਛ ਵੀ ਨਹੀਂ ਹੈ। ਬਹੁਤ ਔਖੀ ਜਿਹੀ ਹੈ, ਪਾਣੀ ਨਿਕਲਦਾ ਨਹੀਂ।
ਨਹੀਂ ਨਹੀਂ, ਅੰਦਰਲਾ ਦਿਖਾ ਲਓ ਥਾਂ ਜਿੰਨਾ ਹੁਣ ਉਹਨੇ ਚ ਬਣਨੀ।
ਆਹੋ ਹੈ ਤਾਂ ਉਹ ਮੈਂ ਉਹੀ ਮੰਨ ਕਹਿੰਦੀ ਹਾਂ, ਮੈਂ ਕਿਹੜਾ ਮੁੱਕਰਦੀ ਹਾਂ ਵੀ ਨਹੀਂ ਕੀਤਾ, ਉਹਨਾਂ ਨੇ ਕੀਤਾ ਇੰਨਾ ਕੁ ਹੈ। ਬਾਕੀ ਆ ਬਾੜੇ ਵਾਲੇ ਉਹਨਾਂ ਨੇ ਕੋਠੀ ਵਾਲਿਆਂ ਨੇ ਦਿੱਤੇ ਸੀ ਪਿਛਲੀ ਵਾਰ ਹੈਂ।
ਨਹੀਂ, ਪਿਛਲੀ ਵਾਰ ਜੋ ਤੁਹਾਡੀ ਅਸੀਂ ਸਟੋਰੀ ਕੀਤੀ ਸੀ ਉਸ ਵੇਲੇ ਤੁਸੀਂ ਕਿਹਾ ਸੀ ਕਿ ਸਾਨੂੰ ਬਾਥਰੂਮ ਲਈ ਵੀ ਪੈਸੇ ਨਹੀਂ ਮਿਲੇ, ਬਾਥਰੂਮ ਨਹੀਂ ਸਾਡਾ, ਲੈਟਰਨ ਨਹੀਂ ਬਣੀ ਹੋਈ ਸਾਡੀ, ਬਾਥਰੂਮ ਆ ਛੋਟਾ ਜਿਹਾ ਇੱਕ ਬਣਿਆ ਬਸ।
ਹਾਂਜੀ, ਛੋਟਾ ਹੀ ਆ, ਫਿਰ ਆਹ ਹੀ ਹੈ।
ਜਿਹੜਾ ਉਹ ਤਾਂ ਜਗ੍ਹਾ ਦੇ ਹਿਸਾਬ ਨਾਲ ਬੰਨਾ ਨਾ। ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ?
ਹਾਂਜੀ। ਅਸੀਂ ਕੀ ਕਹਿੰਦੇ ਆ, ਅਸੀਂ ਕਹਿੰਦੇ ਆ ਬਈ ਸਾਨੂੰ ਥੋੜ੍ਹਾ ਜਿਹਾ ਕੁਛ ਕੋਈ ਜਾਂ ਤਾਂ ਥੋੜ੍ਹੀ।
ਪੈਸਿਆਂ ਦਾ ਤੁਸੀਂ ਉਸ ਦਿਨ ਲੁਕੋ ਰੱਖਿਆ ਕਿ ਸਾਨੂੰ ਪੈਸੇ ਕਿਸੇ ਨੇ ਨਹੀਂ ਦਿੱਤੇ। ਤੁਹਾਨੂੰ ਪੈਸੇ ਦਿੱਤੇ ਆ ਪਿੰਡ ਚੋਂ ਕਿਸੇ ਨੇ ਵੀ ਸਹਾਇਤਾ ਵਾ ਤੁਹਾਡੀ ਹੈਲਪ ਕੀਤੀ ਤੁਹਾਡੀ?
ਪਿੰਡ ਚੋਂ ਨਹੀਂ, ਉਹਨਾਂ ਨੇ ਦਿੱਤੇ ਜੋ ਜਿਹੜੇ ਟੂਬਲ 'ਤੇ ਰਹਿੰਦੇ ਨੇ, ਆਹੀ ਕੋਠੀ ਵਾਲੇ ਹੁਣ ਇੱਥੇ।
ਕਿੰਨੇ ਕਿੰਨੇ ਪੈਸੇ ਦਿੱਤੇ ਸੀ?
ਉਹ ਕਾਲੇ ਨੂੰ ਹੁਣ ਪਤਾ ਵੀ 10 ਦਿੱਤਾ ਜਾਂ 20 ਦਿੱਤਾ, ਇਹ ਮੈਨੂੰ ਨਹੀਂ ਪਤਾ।
ਕਾਲਾ ਮੁਸਲਮਾਨਾਂ ਦਾ ਹੈ।
ਦੋ ਵਾਰੀ ਦਿੱਤੇ ਆ ਜੀ।
ਦੋ ਵਾਰੀ ਦਿੱਤੇ ਪੈਸੇ?
ਨਹੀਂ, ਦੋ ਵਾਰ ਨਹੀਂ,
ਪਿੰਡ ਵਾਲੇ ਕਹਿੰਦੇ ਦੋ ਵਾਰੀ ਦਿੱਤੇ।
ਦੋ ਵਾਰੀ ਦਿੱਤੇ, ਇੱਕ ਵਾਰੀ ਪਹਿਲਾਂ ਦਿੱਤੇ, ਫੇਰ ਚਰਨਜੀਤ ਗਿਆ, ਫੇਰ ਦਿੱਤੇ,
ਇੱਕ ਵਾਰ ਦਾ ਪਤਾ ਮੈਨੂੰ। ਉਹ ਤਾਂ ਥੋੜ੍ਹੇ ਬਹੁਤੇ ਦੇ ਦਿੰਦੇ ਆ ਜੇ, ਚਲੋ 10 20 ਦੋ ਦੇ ਦਿੱਤੇ, 100 50, ਉਹਨਾਂ ਦਾ ਨਹੀਂ ਹੁੰਦਾ।
ਦੂਜੀ ਵਾਰੀ ਫੇਰ ਦਿੱਤੇ, ਉਹਨੇ ਦੇ ਕੇ ਗਿਆ ਉਹ।
ਰਾਸ਼ਨ ਕਾਰਡ ਦੀ ਜਿਹੜੀ ਗੱਲ ਕਰਦੇ ਆ, ਉਹ ਪੰਚਾਇਤ ਕਹਿੰਦੀ ਆ ਕਿ ਤੁਹਾਡਾ ਜਿਹੜਾ ਥੰਬ ਦਾ ਨਿਸ਼ਾਨ ਹੈ, ਅੰਗੂਠੇ ਦਾ ਨਿਸ਼ਾਨ, ਉਹ ਲੱਗਦਾ ਨਹੀਂ ਕਿਤੇ ਵੀ, ਇਸ ਕਰਕੇ ਰੁਕਾਵਟ ਆ ਰਹੀ ਉਹਦੇ 'ਚ।
ਇਹਨੂੰ ਇਹ ਪੁੱਛੋ ਜੀ, ਇਹਨੂੰ ਇਹ ਪੁੱਛੋ ਵੀ ਤੈਨੂੰ ਜਲੰਧਰ ਲੈ ਕੇ ਗਿਆ ਚੈੱਕ ਕਰਾਉਣ ਪਹਿਲੀ ਪਰਮਜੀਤ ਕੌਰ
ਜਲੰਧਰ ਲੈ ਗਏ ਪੰਚਾਇਤ ਤੁਹਾਨੂੰ, ਕੋਈ ਸਰਪੰਚ ਸਾਹਿਬ ਜਾਂ ਹੋਰ ਕੋਈ ਪਿੰਡ ਦਾ ਮੈਂਬਰ?
ਗੜ੍ਹਸ਼ੰਕਰ ਲੈ ਕੇ ਗਏ ਤੁਹਾਨੂੰ, ਮੈਂ ਨਾਲ ਤਾਰਾ ਗਿਆ
ਹਾਂ, ਸਰਪੰਚ ਗੜ੍ਹ ਸ਼ੰਕਰ ਗਏ ਜੀ, ਜਲੰਧਰ ਨਹੀਂ ਗਏ।
ਜਲੰਧਰ ਤੇ ਤਾਰਾ
ਗੜ੍ਹਸ਼ੰਕਰ
ਜਲੰਧਰ ਤੁਹਾਨੂੰ
ਭਾਜੀ ਗਿਆ।
ਹਾਂਜੀ, ਗੜ੍ਹ ਸ਼ੰਕਰ ਗਏ ਆ, ਝੂਠ ਨਹੀਂ ਕਹਿਣਾ।
ਮੈਂ ਗਿਆ ਸਾਂ ਪਰਮਜੀਤ ਦੇ ਵੇਲੇ, ਪਰਮਜੀਤ ਦੇ ਵੇਲੇ ਮੈਂ ਜਲੰਧਰ ਲੱਗਿਆ ਫਰੂਕੀ ਹਸਪਤਾਲ 'ਚ, ਗੋਬਿੰਦ ਨੂੰ ਤਾਂ ਤੁਹਾਨੂੰ ਚੇਤਾ ਕਰ ਲਓ।
ਦੇ।
ਲਗਾਏ ਕਿੱਦਾਂ ਨਹੀਂ ਉਹ ਕਈ ਵਾਰ ਤੁਹਾਨੂੰ ਆਪਾਂ।
ਕੀ ਨਾਮ ਹੈ ਜੀ?
ਸਲਿੰਦਰ ਕੌਰ।
ਇਹ ਕਿਹੜੇ ਪਿੰਡ ਤੋਂ ਹੋ ਜੀ?
ਇੱਥੋਂ ਹੀ ਆ ਘਰ ਵਾ ਸਾਡਾ।
ਅੱਛਾ, ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ ਜੀ?
ਇਹਨਾਂ ਸਾਰੇ ਲੋਕ ਮਦਦ ਕਰਦੇ ਆ। ਇਹਨਾਂ ਦੇ ਆਦਮੀ ਤੀਵੀਂ ਦੀ ਹੈ ਨਹੀਂ, ਤੀਵੀਂ ਆਦਮੀ ਤੋਂ ਲੁਕਾ ਲੈਂਦੀ, ਆਦਮੀ ਤੀਵੀਂ ਤੋਂ ਲੁਕਾਉਂਦਾ ਆ।
ਅੱਛਾ ਜੀ।
ਇਹ ਕੰਮ ਆ। ਅਸੀਂ ਕੋਲ ਦੇਖਦੇ ਹਰ ਵੇਲੇ, ਹੁਣ ਰਾਲਾ ਹੋਇਆ ਬਾਹਰ ਨਿਕਲੇ ਆ।
ਪੰਚਾਇਤ ਤੇ ਵੀ ਦੋਸ਼ ਲੱਗੇ ਨੇ ਕਿ ਪੰਚਾਇਤ ਇਹਨਾਂ ਦੀ ਮਦਦ ਨਹੀਂ ਕਰਦੀ।
ਕਿਉਂ ਸਭ ਕੁ ਕਰਦੇ ਆ, ਸਾਰੇ ਹੀ, ਸਾਰੇ ਕਰਦੇ ਇਹਨਾਂ ਨੂੰ, ਕੋਈ ਨਹੀਂ ਏਦਾਂ। ਇਹ ਗੱਲ ਗਲਤ ਵਾ। ਜਿੰਨੀ ਆਪ ਆਪਣੇ ਅੜਕੇ ਕੱਢਦੇ ਆ ਪੰਚਾਇਤ ਵਾਲਿਆਂ ਨਾਲ ਵੀ ਕੋਈ ਨਹੀਂ, ਸਾਰੇ ਇਹਨਾਂ ਨੂੰ ਕਰਦੇ ਆ। ਰੋਟੀ ਇਹਨਾਂ ਨੂੰ ਲੱਗੀ ਉਹ ਠੱਕਰਵਾਲ ਤੋਂ ਆਉਂਦੀ ਰੋਟੀ, ਦੱਸੀ ਤੁਹਾਨੂੰ, ਠੱਕਰਵਾਲ ਤੋਂ ਰੋਟੀ ਸਵੇਰ ਨੂੰ ਆਉਂਦੀ ਦੋ ਲਿਫਾਫੇ।
ਲੈਟਰਨ ਬਾਥਰੂਮ ਦੀ ਵੀ ਗੱਲ ਹੋਈ ਸੀ ਕਿ ਇਹਨਾਂ ਨੂੰ ਕੋਈ ਪੈਸਾ ਨਹੀਂ ਮਿਲਿਆ, ਲੈਟਰਨ ਬਾਥਰੂਮ ਨਹੀਂ ਬਣੇ, ਲੈਟਰਨ ਜਾਣ ਲਈ ਵੀ ਬਾਹਰ ਜਾਣਾ ਪੈਂਦਾ ਪਾਸੇ।
ਕਿਉਂ ਉਹ ਬਾੜਿਆ ਅਮਰੀਕ ਬਣਾ ਕੇ ਗਿਆ, ਉਹ ਉੱਥੇ ਰਹਿੰਦੇ ਬਾਹਰ, 5-6 ਸਾਲ ਹੋ ਗਏ ਬਣੀ ਨੂੰ।
ਬਾਹਰ ਰਹਿੰਦਾ ਜੀ ਉਹ ਪਰੇ।
ਨਹੀਂ ਨਹੀਂ, ਸੀਟ ਬਾੜੇ ਵਾਲੇ ਮਰੀਕ ਨੇ ਰਖਾਈ ਸੀ, ਆ ਜਿਹੜਾ ਬਗਲਿਆ ਮੈਂ ਕਰਾ ਕੇ।
ਇਹ ਤੋਂ ਆਹ ਲਾਭ ਦੇ ਆਪੇ
ਹਾਂਜੀ ਹਾਂਜੀ, ਕੀ ਕਹੋਗੇ ਜੀ?
ਮੈਂ ਤਾਂ ਇਹ ਕਹਿੰਦਾ ਜੀ ਬਈ ਸੀਟ ਜਿਹੜੀ ਹੈ ਨਾ, ਉਹ ਮੁੰਡਾ ਇੱਕ ਸਾਡੇ ਜ਼ਿਮੀਂਦਾਰਾਂ ਦਾ ਬਾਹਰੋਂ ਆਇਆ ਸੀ, ਉਹਨਾਂ ਰਖਾਤੀ ਸੀ।
ਹੁਣ ਜਗ੍ਹਾ ਨੂੰ ਇਹ ਕਹਿੰਦਾ ਸੀ ਵੀ ਜਗ੍ਹਾ ਲੈ ਕੇ ਦਿਓ ਕਿਤੇ।
ਉਹਦੇ ਬਾਅਦ ਬਗਲੇ ਦਾ ਮੈਂ ਕਰਾਤਾ ਸੀ। ਬਾਕੀ ਨੂੰ ਡਾਕਟਰ ਦੇ ਵੀ ਲੈ ਕੇ ਗਏ ਅਸੀਂ,
ਕਿੱਥੇ ਲੈ ਗਏ ਸੀ ਡਾਕਟਰ ਦੇ?
ਬਾੜੀਆਂ ਲੈ ਕੇ ਗਏ ਆ ਜੀ।
ਅੱਛਾ।
ਉਹ ਕਹਿੰਦੇ ਪਿੱਛੋਂ ਨਿਕਾਹ ਨਹੀਂ। ਹਾਂਜੀ।
ਸਾਨੂੰ ਲਾਭ ਲੈ ਦਿੰਦੇ, ਪਿੰਡ ਦਾ ਨਹੀਂ ਦਿੰਦਾ ਕੋਈ ਵੀ।
ਹਾਂਜੀ ਸਰਦਾਰ ਸਾਹਿਬ, ਤੁਸੀਂ ਕੁਛ ਦੋਸ਼ ਲਾਏ ਸੀ ਪੰਚਾਇਤ ਤੇ ਕਿ ਇਹਨਾਂ ਦੀ ਹੈਲਪ ਨਹੀਂ ਕਰਦੇ, ਇਹਨਾਂ ਨਾਲ ਨਹੀਂ ਤੁਰਦੇ, ਕੀ ਕਹਿਣਾ ਚਾਹੋਗੇ ਅੱਜ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੇ ਤਾਂ ਗੱਲ ਮੈਂ ਜਾਣੀ ਇਹ ਕਿਹਾ ਸੀਗਾ ਵੀ ਮਤਲਬ ਜਿਹੜੇ ਅਸੀਂ ਪੈਨਸ਼ਨ ਦੇ ਫਾਰਮ ਭਰਾਏ ਆ ਵੀ ਉਹਨਾਂ ਦੀ ਬੈਂਕ ਵਾਲਿਆਂ ਨੇ ਕਾਪੀ ਨਹੀਂ ਬਣਾਈ।
ਹਾਂਜੀ
ਉਹਦੇ ਵਿੱਚ ਮੈਂ ਇਹ ਨਹੀਂ ਕਿਹਾ ਸੀ ਵੀ ਜਾਂ ਇਹਨਾਂ ਦੇ ਸਾਈਨ ਨਹੀਂ ਕੀਤੇ। ਉਹ ਮੈਂ ਵੀਡੀਓ 'ਚ ਦਿਖਾਈ ਸੀ ਵੀ ਕੈਮਰਾ ਮਾਰ ਦੇਵੇ, ਠੀਕ ਹੈ ਜੀ, ਫਾਈਲ ਦੇ ਉੱਤੇ। ਉਹ 'ਚ ਇਹਨਾਂ ਦੇ ਸਾਈਨ ਵੀ ਹੈਗੇ, ਮੋਹਰ ਵੀ ਹੈਗੀ। ਉਹ 'ਚ ਮੈਂ ਇਹ ਨਹੀਂ ਕਿਹਾ ਸੀ ਵੀ ਇਹਨੇ ਸਾਈਨ ਕਰਨ ਤੋਂ ਮਨਾ ਕੀਤਾ ਆ। ਤੁਹਾਡੇ ਮਾਧਿਅਮ ਰਾਹੀਂ ਦੱਸਿਆ ਸੀ ਮੈਂ ਜੋ ਵੀ ਦੱਸਿਆ। ਔਰ ਇਹ ਨਹੀਂ ਕਿਹਾ ਵੀ ਆਪਣੇ ਬੈਂਕ ਦੀ ਕਾਪੀ ਮੈਂ ਖਿਲਾ ਦਿੰਦਾ, ਠੀਕ ਆ ਜੀ। ਜਿੱਥੇ ਇਹ ਨਹੀਂ ਕਿਹਾ ਵੀ ਹੁਣ ਮੈਂ ਖਿਲਾ ਦਿੰਦਾ, ਕਿ 5 ਸਾਲ ਪਹਿਲਾਂ ਇਹ ਸੁੱਤੇ ਹੋ ਸੀਗੇ? ਮੈਂ ਪੁੱਛਣਾ ਚਾਹਾਂਗਾ ਇਹਨਾਂ ਤੋਂ ਇਹ 5 ਸਾਲ ਪਹਿਲਾਂ ਸੁੱਤੇ ਹੋ ਸੀਗੇ? ਇਹ 5 ਸਾਲ ਪਹਿਲਾਂ ਕਿੱਥੇ ਗਏ ਸੀਗੇ? ਅੱਜ ਮੀਡੀਆ ਸਾਹਮਣੇ ਅਸੀਂ ਆਏ ਹਾਂ ਤੇ ਕਹਿੰਦੇ ਮੈਂ ਕਾਪੀ ਉਹਨਾਂ ਦੀ ਸਵੇਰ ਨੂੰ ਖਿਲਾ ਦਿੰਦਾ। ਵੀ ਹੁਣ ਕਿਸ ਬੇਸ ਤੇ ਖਿਲਾਓਗੇ ਉਹ, ਜੇ ਪਹਿਲਾਂ ਖਾਤੇ ਨਹੀਂ ਖਿਲਾਈ ਨਹੀਂ?
ਹੁਣ ਮੀਡੀਆ ਦਾ ਮਤਲਬ ਚਾਨਣਾ ਪਿਆ ਤੇ ਤਾਂ ਖਿਲਾਰੇ ਆ ਇਹ।
ਤੁਸੀਂ ਸਾਨੂੰ ਦੱਸਿਆ ਸੀ ਤੇ ਉਹ ਜਿਹੜੇ
ਦੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਪੁੱਛਣਾ ਚਾਹਾਂਗਾ ਇਹਨਾਂ ਨੂੰ ਕਿ ਅਸੀਂ ਇੱਥੇ ਪਹਿਲਾਂ ਰਹਿ ਰਹੇ ਹਾਂ ਜਾਂ ਤੁਸੀਂ ਇੱਥੇ ਤੇ ਪਹਿਲਾਂ ਰਹਿ ਰਹੇ ਆ? ਸਾਨੂੰ ਤਾਂ 11 ਸਾਲ ਹੋਏ ਆ। ਤੁਸੀਂ ਇਸ ਪਿੰਡ ਦੇ ਸਰਪੰਚ ਹੋ ਔਰ ਤੁਹਾਡਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਵੀ ਤੁਸੀਂ ਪਿੰਡ ਜਾ ਕੇ ਦੇਖੋ ਵੀ ਕਿਹੜਾ ਬੰਦਾ ਤੰਗ ਆ, ਕਿਹੜਾ ਨਜਾਇਜ਼ ਤੰਗ ਆ, ਕਿਹੜਾ ਮਤਲਬ ਜਾਇਜ਼ ਤੰਗ ਆ। ਉਹਨਾਂ ਦੀ ਪਹਿਲ ਦੇ ਆਧਾਰ ਤੇ ਮਦਦ ਕਰੋ। ਇਹ ਅਸੀਂ ਥੋੜ੍ਹੀ ਦੱਸਣਾ ਆ, ਤੁਸੀਂ ਪਿੰਡ ਦੇ ਸਰਪੰਚ, ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ ਵੀ ਕਿਹੜਾ ਬੰਦਾ ਤੰਗ ਆ।
ਤੇ ਹੁਣ ਇਹਨਾਂ ਦੀ ਹੈਲਪ ਬਾਰੇ ਕੀ ਕਹਿਣਾ ਚਾਹੋਗੇ ਕੁਛ ਜੀ?
ਇਹਨਾਂ ਦੀ ਸਰ ਹੈਲਪ ਜਿੱਦਾਂ ਹੁਣ ਪੂਰਾ ਨਗਰ ਖੜਾ, ਤੁਸੀਂ ਪੂਰੇ ਨਗਰ ਤੋਂ ਇਹਨਾਂ ਤੋਂ ਪੁੱਛ ਲਿਆ ਵੀ ਇਹਨਾਂ ਦੀ ਪਿੰਡ ਵਾਲਿਆਂ ਨੇ ਕਿੰਨੀ ਮਦਦ ਕੀਤੀ ਆ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਪੰਚਾਇਤਾਂ ਭੰਗ ਹੋ ਗਈਆਂ, ਪੰਚਾਇਤਾਂ ਭੰਗ ਹੋਣ ਦੇ ਕਰਕੇ ਵੀ ਜਿੰਨਾ ਚਿਰ ਜ਼ਿੰਦਗੀ 'ਚ ਸਵਾਸ ਇਹਨਾਂ ਦੀ ਮਦਦ ਕਰਦੇ ਰਵਾਂਗੇ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.